ਪ੍ਰੇਜ਼ ਲਾਰਡ, ਹਾਲੇਲੂਇਆ, ਜੈ ਮਸੀਹ ਕੀ। ਪਰਮੇਸ਼ਰ ਕਾ ਧੰਨਵਾਦ ਹੋ ਅੱਜ ਇੱਕ ਵਾਰ ਫਿਰ ਤੋਂ ਸੁੰਦਰ ਸਮੇਂ ਦੇ ਲਈ ਕਿ ਖੁਦਾਵੰਦ ਨੇ ਇੱਕ ਵਾਰ ਫਿਰ ਤੋਂ ਤੁਹਾਡੇ ਵਿੱਚ ਆਉਣ ਦੇ ਲਈ ਮਦਦ ਤੇ ਸਹਾਇਤਾ ਕੀਤੀ ਆ। ਮੇਰੇ ਪਿਆਰਿਓ, ਅੱਜ ਜਿਹੜਾ ਵਿਸ਼ੇ ਆ, ਉਹ ਮੈਂ ਵਿਸ਼ੇ ਤੁਹਾਨੂੰ ਦੱਸ ਦੇਣਾ ਚਾਹੁੰਦਾ। ਬੜਾ ਹੀ ਇੰਪੋਰਟੈਂਟ, ਮਹੱਤਵਪੂਰਨ ਵਿਸ਼ੇ ਆ। ਮੇਰੇ ਅਜ਼ੀਜ਼ੋ, ਅੱਜ ਅਸੀਂ ਵੇਖ ਰਹੇ ਹਾਂ ਫੇਸਬੁੱਕ ਤੇ, YouTube ਤੇ, ਪੰਜਾਬ ਦੇ ਵਿੱਚ ਖਾਸ ਕਰਕੇ ਅਰਾਧਨਾ ਦੇ ਮਾਹੌਲ ਨੂੰ ਸ਼ੈਤਾਨ ਨੇ ਨੱਚਣ ਭੁੜਕਣ ਵਾਲਾ ਇੱਕ ਡਾਂਸ ਕਲੱਬ ਦੀ ਤਰ੍ਹਾਂ ਬਣਾ ਛੱਡਿਆ ਹੈ। ਸੋ ਅਸੀਂ ਨਵੇਂ ਅਤੇ ਪੁਰਾਣੇ ਨੇਮ ਦੋਨਾਂ ਦੇ ਨਾਲ ਅੱਜ ਦੀ ਅਰਾਧਨਾ ਦੀ ਤੁਲਨਾ ਕਰਾਂਗੇ ਅਤੇ ਸਹੀ ਅਰਾਧਨਾ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਹੀ ਅਰਾਧਨਾ ਹੈ ਕੀ ਆ। ਮੇਰੇ ਪਿਆਰਿਓ, ਅੱਜ ਬਹੁਤ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ, ਨਵੇਂ ਨੇਮ ਦੇ ਵਿੱਚੋਂ ਵੀ ਤੇ ਪੁਰਾਣੇ ਨੇਮ ਦੇ ਵਿੱਚੋਂ ਵੀ, ਤੇ ਉਹਨਾਂ ਦੋਨਾਂ ਦਾ ਨਿਚੋੜ ਕੱਢ ਕੇ ਅੱਜ ਅਸੀਂ ਇੱਕ ਸਹੀ ਅਰਾਧਨਾ ਦੇ ਬਾਰੇ ਦੇਖਾਂਗੇ। ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਂ ਦੱਸਿਆ ਸੀ ਕਿ ਪੰਜਾਬ ਦਾ ਮਾਹੌਲ ਦਿਨ ਪ੍ਰਤੀ ਦਿਨ ਜੋ ਆ ਉਹ ਬਰਬਾਦੀ ਦੇ ਵੱਲ ਆ। ਮਸੀਹਤ ਤੇ ਬਹੁਤ ਫੈਲ ਰਹੀ ਆ, ਲੋਕ ਗਿਣਤੀ ਦੇ ਵਿੱਚ ਤੇ ਆ ਰਹੇ ਆ, ਪਰ ਸਹੀ ਉਪਦੇਸ਼ ਨਾ ਹੋਣ ਕਰਕੇ ਮੇਰੇ ਪਿਆਰਿਓ, ਮਸੀਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਨਾਸ਼ ਦੇ ਵੱਲ ਵੱਧਦੇ ਜਾ ਰਹੇ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਮੇਰੀ ਪ੍ਰਜਾ ਗਿਆਨ ਦੇ ਨਾ ਹੋਣ ਕਰਕੇ ਕੀ ਹੋ ਰਹੀ ਆ? ਨਾਸ਼ ਹੋ ਰਹੀ ਆ। ਸੋ ਬੜੇ ਧਿਆਨ ਦੇ ਕੇ ਤੁਸੀਂ ਇਸ ਵਿਸ਼ੇ ਨੂੰ ਸਮਝਣਾ ਆ, ਸਿੱਖਣਾ ਆ, ਜੋ ਅੱਜ ਅਸੀਂ ਸਿੱਖਣ ਵਾਲੇ ਆ। ਮੇਰੇ ਪਿਆਰਿਓ, ਸਭ ਤੋਂ ਪਹਿਲਾਂ ਅਸੀਂ ਪੁਰਾਣੇ ਨੇਮ ਦੇ ਵਿੱਚ ਕੁਝ ਗੱਲਾਂ ਨੂੰ ਦੇਖਾਂਗੇ। ਸੋ ਬਹੁਤ ਸਾਰਿਆਂ ਲੋਕਾਂ ਨੂੰ ਲੱਗਦਾ ਕਿ ਪੁਰਾਣੇ ਨੇਮ ਦੇ ਵਿੱਚ ਲਿਖਿਆ ਤੁਸੀਂ ਡੱਫ ਵਜਾਉਂਦੇ ਹੋਏ ਤੇ ਨੱਚਦੇ ਹੋਏ ਪਰਮੇਸ਼ਵਰ ਦੀ ਸਤੁਤੀ ਕਰੋ, ਤੇ ਸਭ ਤੋਂ ਵੱਡੀ ਉਦਾਹਰਨ ਲਈ ਜਾਂਦੀ ਆ ਦਾਊਦ ਰਾਜਾ ਦੀ ਕਿ ਉਹ ਨੱਚਿਆ, ਅਸੀਂ ਵੀ ਨੱਚਾਂਗੇ ਕਰਕੇ। ਪਰ ਮੇਰੇ ਪਿਆਰਿਓ, ਮੈਂ ਅੱਜ ਤੁਹਾਨੂੰ ਨਵੇਂ ਨੇਮ ਤੇ ਪੁਰਾਣੇ ਨੇਮ ਦੇ ਵਿੱਚ ਜਿਹੜਾ ਅੰਤਰ ਦੱਸਾਂਗਾ, ਉਹ ਅੰਤਰ ਜ਼ਮੀਨ ਅਤੇ ਆਸਮਾਨ ਦੀ ਤਰ੍ਹਾਂ ਹੋਏਗਾ। ਬੜੇ ਧਿਆਨ ਦੇ ਕੇ ਸੁਣਨਾ ਆ। ਸਭ ਤੋਂ ਪਹਿਲਾਂ ਅਸੀਂ ਪੁਰਾਣੇ ਨੇਮ ਦੀ ਗੱਲ ਕਰਾਂਗੇ। ਪੁਰਾਣੇ ਨੇਮ ਦੀ ਜਿਹੜੀ ਅਰਾਧਨਾ ਸੀ, ਉਹਦੇ ਵਿੱਚ ਬਹੁਤ ਸਾਰੇ ਬਾਹਰੀ ਪ੍ਰਗਟੀਕਰਨ ਸੀ। ਪੁਰਾਣੇ ਨੇਮ ਦੀ ਅਰਾਧਨਾ ਦੇ ਵਿੱਚ ਕੀ ਸੀ? ਬਹੁਤ ਜ਼ਿਆਦਾ ਬਾਹਰੀ ਪ੍ਰਗਟੀਕਰਨ। ਨੰਬਰ 1, ਜਿਹਦੇ ਵਿੱਚ ਮੁੱਖ ਤੌਰ ਤੇ ਪਸ਼ੂਆਂ ਦੀ ਬਲੀ ਕਰਨਾ ਹੁੰਦਾ ਸੀ। ਮੇਰੇ ਪਿਆਰਿਓ, ਪਸ਼ੂਆਂ ਦੀ ਬਲੀ ਕਰਨ ਤੋਂ ਸਿਵਾਏ ਤੁਸੀਂ ਪਰਮੇਸ਼ਰ ਨੂੰ ਖੁਸ਼ ਨਹੀਂ ਸੀ ਕਰ ਸਕਦੇ। ਸੋ ਕਹਿਣ ਦਾ ਮਤਲਬ, ਪੁਰਾਣੇ ਨੇਮ ਦੇ ਵਿੱਚ ਅਰਾਧਨਾ ਦਾ ਇੱਕ ਮੁੱਖ ਪਾਰਟ ਹੁੰਦਾ ਸੀ ਪਰਮੇਸ਼ਵਰ ਦੇ ਅੱਗੇ ਬਲੀ ਕਰਨਾ ਆਪਣੇ ਪਾਪਾਂ ਦੇ ਨਿਮਿਤ, ਕਿਉਂਕਿ ਜਦ ਤੱਕ ਤੁਸੀਂ ਬਲੀ ਨਹੀਂ ਲੈ ਕੇ ਜਾਓਗੇ, ਆਪਣੇ ਪਾਪਾਂ ਦੇ ਨਿਮਿਤ ਪਸ਼ੂ ਨੂੰ ਬਲੀ ਨਹੀਂ ਕਰੋਗੇ, ਤਦ ਤੱਕ ਤੁਸੀਂ ਪ੍ਰਭੂ ਦੇ ਸਾਹਮਣੇ ਖੜੇ ਨਹੀਂ ਹੋ ਸਕਦੇ। ਨੰਬਰ 2, ਇਹ ਸੀ ਪੁਰਾਣੇ ਨਿਯਮ ਦੀ ਅਰਾਧਨਾ ਦਾ ਬਾਹਰੀ ਪ੍ਰਗਟੀਕਰਨ, ਜਿਹਦੇ ਵਿੱਚ ਸਭ ਤੋਂ ਪਹਿਲਾ ਕੰਮ ਕੀ ਆ? ਬਲੀ ਕਰਨਾ। ਨੰਬਰ 2, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਾਜਕ ਜਿਹੜਾ ਸੀ ਉਹ ਪਰਮੇਸ਼ਵਰ ਨੂੰ ਪ੍ਰਸੰਨ ਕਰਨ ਦੇ ਲਈ ਪਰਮੇਸ਼ਵਰ ਦੇ ਅੱਗੇ ਇੱਕ ਧੂਫਦਾਨ ਜਾਂ ਇੱਕ ਧੂਫ ਜਲਾਉਂਦਾ ਸੀ। ਜਦ ਉਸ ਧੂਫ ਨੂੰ ਜਲਾਇਆ ਜਾਂਦਾ ਸੀ, ਉਸ ਧੂਫ ਦੇ ਵਿੱਚ ਕੁਝ ਅੱਛੇ ਸੁਗੰਧ ਦਰਵ ਚੀਜ਼ਾਂ ਪਾ ਕੇ ਜਦ ਮਿਲਾਪ ਵਾਲੇ ਤੰਬੂ ਦੇ ਵਿੱਚ ਧੂੰਆਂ ਧੂੰਆਂ ਹੋ ਜਾਂਦਾ ਸੀ, ਤੇ ਉਸ ਧੂੰਏਂ ਦੇ ਵਿੱਚੋਂ ਪਰਮੇਸ਼ਵਰ ਦੀ ਆਵਾਜ਼ ਆਉਂਦੀ ਸੀ ਲੋਕਾਂ ਦੇ ਨਾਲ। ਪਰਮੇਸ਼ਵਰ ਗੱਲ ਕਰਦਾ ਸੀ ਉਸ ਧੂੰਏਂ ਦੇ ਦੁਆਰਾ। ਸੋ ਇਹ ਸੀ ਦੂਜਾ ਪ੍ਰਗਟੀਕਰਨ, ਪਰਮੇਸ਼ਵਰ ਦੇ ਨਾਲ ਗੱਲ ਕਰਨ ਦੇ ਲਈ ਧੂਪਦਾਨ ਜਲਾਉਣਾ, ਇਹ ਵੀ ਪੁਰਾਣੇ ਨੇਮ ਦੇ ਵਿੱਚ ਬਹੁਤ ਜ਼ਰੂਰੀ ਸੀ। ਤੇ ਤੀਜਾ ਜਿਹੜਾ ਬਾਹਰੀ ਪ੍ਰਗਟੀਕਰਨ, ਜਿਹੜਾ ਅੱਜ ਨਵੇਂ ਨੇਮ ਦੇ ਵਿੱਚ ਘਸੀਟਿਆ ਜਾ ਰਿਹਾ ਆ, ਕਿਹੜਾ? ਨੱਚ ਕੇ ਅਰਾਧਨਾ ਕਰਨਾ। ਇਹ ਵੀ ਮੇਰੇ ਪਿਆਰਿਓ, ਕਹਿ ਸਕਦੇ ਹਾਂ ਕਿ ਪੁਰਾਣੇ ਨੇਮ ਦੇ ਵਿੱਚ ਅਰਾਧਨਾ ਕਰਨ ਦਾ ਇੱਕ ਬਾਹਰੀ ਪ੍ਰਗਟੀਕਰਨ ਸੀ। ਜਿਵੇਂ ਤੁਸੀਂ ਜ਼ਬੂਰਾਂ ਦੀ ਕਿਤਾਬ ਪੜ੍ਹਦੇ ਹੋ ਕਿ ਡੱਫ ਵਜਾਉਂਦੇ ਤੇ ਨੱਚਦੇ ਹੋਏ ਪਰਮੇਸ਼ਵਰ ਦੀ ਕੀ ਕਰੋ? ਸਤੂਤੀ ਕਰੋ ਕਰਕੇ। ਸੋ ਮੇਰੇ ਪਿਆਰਿਓ, ਲੇਕਿਨ ਜਦ ਅਸੀਂ ਕਰਦੇ ਕਰਦੇ ਨਵੇਂ ਨੇਮ ਦੇ ਵਿੱਚ ਆ ਜਾਂਦੇ ਹਾਂ, ਸੋ ਨਵੇਂ ਨੇਮ ਦੇ ਵਿੱਚ ਜਿਹੜੀ ਅਰਾਧਨਾ ਆ, ਉਹਦੇ ਵਿੱਚ ਬਾਹਰੀ ਪ੍ਰਗਟੀਕਰਨ ਖਤਮ ਹੋ ਜਾਂਦੇ ਆ। ਲੋਕਾਂ ਨੂੰ ਦਿਖਾਉਣ ਦੇ ਲਈ ਉਹ ਅਰਾਧਨਾ ਨਹੀਂ ਰਹਿ ਜਾਂਦੀ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਬਲੀ ਦੇ ਬਾਰੇ। ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਸਾਰਿਆਂ ਲਈ ਇੱਕ ਹੀ ਵਾਰ ਬਲੀਦਾਨ ਹੋ ਕੇ ਸਾਨੂੰ ਪਾਪ ਤੋਂ ਰਹਿਤ ਕਰ ਦਿੱਤਾ। ਹੁਣ ਸਾਡੇ ਵਿੱਚ ਕੋਈ ਪਰਦਾ ਨਹੀਂ ਆ। ਉਹਦੇ ਬਲੀ ਹੋਣ ਦੇ ਨਾਲ ਜਿਹੜਾ ਸਾਡੇ ਵਿਚਕਾਰ ਤੇ ਪਰਮੇਸ਼ਰ ਦੇ ਵਿਚਕਾਰ ਪਰਦਾ ਸੀ, ਉਹ ਡਿੱਗ ਚੁੱਕਿਆ ਵਾ। ਤੇ ਇਸ ਕਰਕੇ ਹੁਣ ਅਸੀਂ ਡਾਇਰੈਕਟ ਖੁਦਾ ਦੇ ਕੋਲ ਜਾ ਸਕਦੇ ਹਾਂ। ਤੇ ਮੇਰੇ ਪਿਆਰਿਓ, ਹੁਣ ਸਾਨੂੰ ਬਲੀ ਚੜਾਉਣ ਦੀ ਜ਼ਰੂਰਤ ਨਹੀਂ ਆ, ਪਸ਼ੂਆਂ ਦੀ ਬਲੀ ਕਰਨ ਦੀ ਲੋੜ ਨਹੀਂ ਆ। ਹੁਣ ਉਹਦੇ ਲਈ ਸਾਨੂੰ ਪਰਮੇਸ਼ਵਰ ਦੇ ਅੱਗੇ ਹੋਠਾਂ ਦਾ ਬਲੀਦਾਨ ਚੜਾਉਣਾ ਜ਼ਰੂਰੀ ਆ। ਬੋਲੋ ਹਾਲੇਲੂਇਆ। ਸੋ ਆਈਏ ਇੱਕ ਵਚਨ ਪੜ੍ਹਦੇ ਹਾਂ, ਇਬਰਾਨੀਆਂ ਦੀ ਕਿਤਾਬ, ਉਹਦਾ 13 ਬਾਬ, ਉਹਦਾ 15 ਵਚਨ, 13 ਦਾ 15।
ਇਸ ਲਈ हम उसके द्वारा स्तुति रूपी बलिदान, अर्थात उन होठों का फल जो उसके नाम का अंगीकार करते हैं, परमेश्वर को सर्वदा चढ़ाया करें। ਮੇਰੇ ਪਿਆਰਿਓ, ਇਸ ਜਗ੍ਹਾ ਤੇ ਲਿਖਿਆ, ਇਸ ਕਰਕੇ ਹੁਣ ਪਰਮੇਸ਼ਰ ਨੂੰ ਸਤੂਤੀ ਰੂਪੀ ਬਲੀਦਾਨ, ਅਰਥਾਤ ਉਹਨਾਂ ਹੋਠਾਂ ਦਾ ਫਲ ਜਿਹੜਾ ਉਹਦੇ ਨਾਂ ਦਾ ਅੰਗੀਕਾਰ ਕਰਦੇ, ਉਹ ਪਰਮੇਸ਼ਰ ਨੂੰ ਸਰਬਦਾ ਕੀ ਕਰਿਆ ਕਰਨ? ਚੜ੍ਹਾਇਆ ਕਰਨ। ਮੇਰੇ ਅਜ਼ੀਜ਼ੋ, ਹੁਣ ਸਾਨੂੰ ਬਲੀ ਕਰਨ ਦੀ ਲੋੜ ਨਹੀਂ। ਬਲੀ ਸਾਡੀ ਇੱਕ ਹੀ ਵਾਰ ਯੀਸ਼ੂ ਮਸੀਹ ਨੇ ਆਪਣਾ ਲਹੂ ਬਹਾ ਕੇ ਦੇ ਦਿੱਤੀ ਆ। ਪਰ ਅਸੀਂ ਹੁਣ ਬਲੀਦਾਨ ਕਿੱਦਾਂ ਚੜ੍ਹਾਉਣਾ ਆ? ਪਰਮੇਸ਼ਰ ਦੀਆਂ ਭਲਾਈਆਂ ਨੂੰ ਯਾਦ ਕਰਦੇ ਹੋਏ ਆਪਣੇ ਹੋਠਾਂ ਦਾ ਸਤੂਤੀ ਰੂਪੀ ਬਲੀਦਾਨ ਚੜ੍ਹਾਉਣਾ ਆ। ਬੋਲੋ ਹਾਲੇਲੂਇਆ। ਮੇਰਾ ਕਹਿਣ ਦਾ ਮਤਲਬ ਕੀ ਆ? ਪੁਰਾਣੇ ਨੇਮ ਦੇ ਵਿੱਚ ਸੀ ਅਰਾਧਨਾ ਦਾ ਬਾਹਰੀ ਪ੍ਰਗਟੀਕਰਨ ਬਲੀ ਚੜ੍ਹਾਉਣਾ। ਹੁਣ ਨਵੇਂ ਨੇਮ ਦੇ ਵਿੱਚ ਉਹ ਬਲੀ ਦਾ ਸਿਸਟਮ ਖਤਮ ਆ। ਹੁਣ ਅਸੀਂ ਹੋਠਾਂ ਦਾ ਬਲੀਦਾਨ ਪਰਮੇਸ਼ਰ ਨੂੰ ਚੜ੍ਹਾਉਂਦੇ ਆ, ਉਹਦੀਆਂ ਵਡਿਆਈਆਂ ਨੂੰ, ਉਹਦੀਆਂ ਭਲਾਈਆਂ ਨੂੰ ਯਾਦ ਕਰਦੇ ਹੋਏ ਆਪਣੇ ਪਰਮੇਸ਼ਵਰ ਨੂੰ ਆਪਣੇ ਹੋਠਾਂ ਦੇ ਸ਼ਬਦਾਂ ਦੇ ਦੁਆਰਾ ਅਸੀਂ ਕੀ ਦਿੰਨੇ ਆ? ਬਲੀਦਾਨ। ਹੁਣ ਸਾਨੂੰ ਬਲੀ ਕਰਨ ਦੀ ਆਵਸ਼ਕਤਾ ਨਹੀਂ ਆ। ਮੇਰੇ ਪਿਆਰਿਓ, ਦੂਜਾ ਬਾਹਰੀ ਪ੍ਰਗਟੀਕਰਨ ਸੀ ਪਰਮੇਸ਼ਵਰ ਦੇ ਨਾਲ ਗੱਲ ਕਰਨ ਦੇ ਲਈ ਮਿਲਾਪ ਦੇ ਤੰਬੂ ਦੇ ਵਿੱਚ ਉਹ ਧੂਪਦਾਨ ਜਲਾਉਣਾ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਸਾਨੂੰ ਇਹ ਨਵੇਂ ਨੇਮ ਦੇ ਵਿੱਚ ਬਾਹਰੀ ਪ੍ਰਗਟੀਕਰਨ ਧੂਪ ਜਲਾਉਣ ਦੀ ਜ਼ਰੂਰਤ ਨਹੀਂ ਆ। ਹੁਣ ਪਰਮੇਸ਼ਵਰ ਦੇ ਨਾਲ ਗੱਲਾਂ ਕਰਨ ਦੇ ਲਈ ਤੁਸੀਂ ਆਪਣੇ ਟੁੱਟੇ ਹੋਏ ਮਨ ਦਾ ਬਲੀਦਾਨ ਦੇਣਾ ਆ। ਮੇਰੇ ਅਜ਼ੀਜ਼ੋ, ਜਦ ਤੁਸੀਂ ਟੁੱਟੇ ਹੋਏ ਮਨ ਦੇ ਨਾਲ ਖੁਦਾ ਦੇ ਅੱਗੇ ਦੁਹਾਈ ਦਓਗੇ, ਉਹ ਸਾਡੀਆਂ ਪ੍ਰਾਰਥਨਾਵਾਂ ਨੂੰ ਕੀ ਕਰਦਾ ਆ? ਸੁਣਦਾ ਆ। ਇੱਕ ਵਚਨ ਪੜ੍ਹਾਂਗੇ, ਜ਼ਬੂਰਾਂ ਦੀ ਕਿਤਾਬ, ਉਹਦਾ 51 ਬਾਬ, 16 ਤੇ 17 ਵਚਨ ਪੜ੍ਹ ਲਾਂਗੇ। क्योंकि तू मेल बलि से प्रसन्न नहीं होता, नहीं तो मैं देता। होम बलि से भी तू प्रसन्न नहीं होता। 17 ਦੇ ਵਿੱਚ ਲਿਖਿਆ, ਟੁੱਟਾ ਮਨ ਪਰਮੇਸ਼ਵਰ ਦੇ ਯੋਗ ਬਲੀਦਾਨ ਆ। हे परमेश्वर, तू टूटे और पिसे हुए मन को तुच्छ नहीं जानता। ਹਾਲੇਲੂਇਆ। ਮੇਰੇ ਪਿਆਰਿਓ, ਇੱਥੇ ਪ੍ਰਭੂ ਦਾ ਦਾਸ ਕਹਿੰਦਾ, ਤੂੰ ਮੇਲ ਬਲੀ ਤੋਂ ਪ੍ਰਸੰਨ ਨਹੀਂ ਹੁੰਦਾ, ਨਹੀਂ ਮੈਂ ਤੈਨੂੰ ਦਿੰਨਾ। ਕਹਿੰਦਾ, ਤੂੰ ਹੋਮ ਬਲੀ ਤੋਂ ਵੀ ਪ੍ਰਸੰਨ ਨਹੀਂ ਹੁੰਦਾ, ਪਰ ਵਚਨ 'ਚ ਲਿਖਿਆ, ਟੁੱਟਾ ਹੋਇਆ ਮਨ ਪਰਮੇਸ਼ਰ ਦੇ ਯੋਗ ਬਲੀਦਾਨ ਆ। ਇਸ ਕਰਕੇ ਹੁਣ ਸਾਨੂੰ ਧੂਪ ਚੜ੍ਹਾਉਣ ਦੀ ਲੋੜ ਨਹੀਂ ਆ। ਤੁਸੀਂ ਆਪਣੇ ਪਰਮੇਸ਼ਰ ਦੇ ਕਦਮਾਂ 'ਚ ਜਦ ਟੁੱਟੇ ਹੋਏ ਮਨ ਦੇ ਨਾਲ ਬਹਿੰਦੇ ਹੋ, ਰੋਂਦੇ ਹੋ, ਕੁਰਲਾਉਂਦੇ ਹੋ, ਤੇ ਮੇਰੇ ਪਿਆਰਿਓ, ਖੁਦਾ ਅਰਾਧਨਾ ਦੇ ਦੁਆਰਾ ਤੁਹਾਡੇ ਨਾਲ ਗੱਲਾਂ ਕਰਦਾ ਆ। ਬੋਲੋ ਹਾਲੇਲੂਇਆ। ਇਸ ਕਰਕੇ ਪੁਰਾਣੇ ਨੇਮ ਦੇ ਵਿੱਚ ਦੂਜਾ ਨੰਬਰ ਬਾਹਰੀ ਪ੍ਰਗਟੀਕਰਨ ਕੀ ਸੀ? ਧੂਪ ਜਲਾਉਣਾ। ਲੇਕਿਨ ਨਵੇਂ ਨੇਮ ਦੇ ਵਿੱਚ ਹੁਣ ਤੁਹਾਨੂੰ ਧੂਪ ਜਲਾਉਣ ਦੀ ਲੋੜ ਨਹੀਂ ਆ। ਮੇਰੇ ਪਿਆਰਿਓ, ਬਾਈਬਲ ਦੱਸਦੀ ਆ ਕਿ ਟੁੱਟਾ ਹੋਇਆ ਮਨ ਪਰਮੇਸ਼ਵਰ ਦੇ ਯੋਗ ਬਲੀਦਾਨ ਆ। ਬੋਲੋ ਹਾਲੇਲੂਇਆ। ਇਸ ਕਰਕੇ ਹੁਣ ਖੁਦਾ ਨਾਲ ਗੱਲਾਂ ਕਰਨ ਦੇ ਲਈ ਮੇਰੇ ਪਿਆਰਿਓ, ਤੁਹਾਡਾ ਮਨ ਟੁੱਟਾ ਹੋਣਾ ਚਾਹੀਦਾ। ਤੁਹਾਨੂੰ ਕਿਸੇ ਧੂਪ ਜਲਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਆ। ਤੇ ਮੇਰੇ ਅਜ਼ੀਜ਼ੋ, ਤੀਜਾ ਪੁਆਇੰਟ ਸੀ, ਯਹੋਵਾ ਪਰਮੇਸ਼ਵਰ ਦੇ ਅੱਗੇ ਡੱਫ ਵਜਾਉਂਦੇ ਤੇ ਨੱਚਦੇ ਹੋਏ ਉਹਦੀ ਕੀ ਕਰੋ? ਸਤੂਤੀ ਕਰੋ। ਪਰ ਨਵੇਂ ਨੇਮ ਦੇ ਵਿੱਚ ਜਦੋਂ ਅਸੀਂ ਆ ਜਾਂਦੇ ਆ, ਨੱਚਣ ਵਾਲਾ ਬਾਹਰੀ ਪ੍ਰਗਟੀਕਰਨ ਬਿਲਕੁਲ ਖਤਮ ਆ ਮੇਰੇ ਪਿਆਰਿਓ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਅਸੀਂ ਯੋਹੰਨਾ 4 ਅਧਿਆਇ ਉਹਦਾ 23 ਤੇ 24 ਵਚਨ ਪੜ੍ਹਦੇ ਆ, ਉੱਥੇ ਯੀਸ਼ੂ ਨੇ ਕੀ ਕਿਹਾ? ਉਹ ਸਮੇਂ ਆਉਂਦਾ ਹੈ, ਵਰਨ ਹੁਣੇ ਹੈ, ਜਦੋਂ ਸੱਚੇ ਭਗਤ ਪਿਤਾ ਦੀ ਆਰਾਧਨਾ ਕਿੱਦਾਂ ਕਰਨਗੇ? ਆਤਮਾ ਤੇ ਸੱਚਾਈ ਨਾਲ ਕਰਨਗੇ, ਕਿਉਂਕਿ ਅੱਗੇ ਲਿਖਿਆ ਪਰਮੇਸ਼ਵਰ ਆਤਮਾ ਆ ਤੇ ਅਵਸ਼ਯ ਆ ਕਿ ਉਹਦੀ ਆਰਾਧਨਾ ਵੀ ਆਤਮਾ ਤੇ ਸੱਚਾਈ ਦੇ ਨਾਲ ਕੀਤੀ ਜਾਏ। ਹਾਲੇਲੂਇਆ। ਯੀਸ਼ੂ ਨੇ ਸਾਮਰੀ ਨੂੰ ਕਿਹਾ, ਉਹ ਸਮਾਂ ਆਉਂਦਾ ਆ, ਵਰਨ ਹੁਣੇ ਆ। ਇਹਦਾ ਮਤਲਬ ਪਹਿਲਾਂ ਆਤਮਾ ਅਤੇ ਸੱਚਾਈ ਦੀ ਆਰਾਧਨਾ ਨਹੀਂ ਸੀ ਹੁੰਦੀ। ਪਹਿਲੀ ਆਰਾਧਨਾ ਦੇ ਵਿੱਚ ਬਹੁਤ ਸਾਰੇ ਬਾਹਰੀ ਪ੍ਰਗਟੀਕਰਨ ਸੀ, ਬਲੀ ਸੀ, ਧੂਪ ਚੜਾਉਣਾ ਸੀ, ਨੱਚਣਾ ਸੀ। ਪਰ ਹੁਣ ਜਿਹੜਾ ਸਮੇਂ ਆ, ਇਹ ਪਰਮੇਸ਼ਰ ਦੀ ਆਰਾਧਨਾ ਜਿਹੜੀ ਆ, ਉਹ ਆਤਮਾ ਤੇ ਸੱਚਾਈ ਦੇ ਨਾਲ ਹੋਏਗੀ। ਆਤਮਾ ਤੇ ਸੱਚਾਈ ਦੀ ਆਰਾਧਨਾ ਦੇ ਵਿੱਚ ਬਾਹਰੀ ਪ੍ਰਗਟੀਕਰਨ ਨਹੀਂ ਆ, ਮਨੁੱਖ ਲਈ ਦਿਖਾਵੇ ਦੀ ਜਗ੍ਹਾ ਨਹੀਂ ਆ। ਤੁਸੀਂ ਆਤਮਾ ਤੇ ਸੱਚਾਈ ਦੇ ਵਿੱਚ ਯਹੋਵਾ ਦੇ ਨਾਲ ਗੱਲਾਂ ਕਰਦੇ ਹੋ। ਬੋਲੋ ਹਾਲੇਲੂਇਆ। ਮੇਰੇ ਅਜ਼ੀਜ਼ੋ, ਜਿਹੜੀ ਆਤਮਾ ਦੀ ਆਰਾਧਨਾ ਆ ਨਾ, ਉਹ ਤੁਸੀਂ ਮਨੁੱਖ ਨੂੰ ਵਿਖਾਉਣ ਲਈ ਨਹੀਂ ਕਰਦੇ। ਕਿਹਨੂੰ ਵਿਖਾਉਣ ਲਈ ਕਰਦੇ ਆ? ਸਰਵ ਸ਼ਕਤੀਮਾਨ ਪਰਮੇਸ਼ਰ ਨੂੰ। ਤੇ ਉਹਦੇ 'ਚ ਤੁਸੀਂ ਮਨੁੱਖ ਨੂੰ ਨਹੀਂ ਵੇਖਦੇ, ਯਹੋਵਾ ਨੂੰ ਵੇਖਦੇ ਹੋ। ਉਹਦੇ 'ਚ ਕਿਸੇ ਤੁਸੀਂ ਮਨੁੱਖ ਨਾਲ ਗੱਲਾਂ ਨਹੀਂ ਕਰਦੇ, ਪਰਮੇਸ਼ਰ ਦੇ ਨਾਲ ਗੱਲਾਂ ਕਰਦੇ ਹੋ। ਮੇਰੇ ਪਿਆਰਿਓ, ਆਰਾਧਨਾ ਦਾ ਮਤਲਬ ਹੀ ਕੀ ਆ? ਪਰਮੇਸ਼ਵਰ ਦੇ ਨਾਲ ਗੱਲਾਂ ਕਰਨਾ। ਤੇ ਜਦੋਂ ਵਚਨ ਆਉਂਦਾ, ਉਦੋਂ ਫਿਰ ਯਹੋਵਾ ਤੁਹਾਡੇ ਨਾਲ ਗੱਲਾਂ ਕਰਦਾ। ਜਦੋਂ ਤੁਸੀਂ ਆਰਾਧਨਾ ਕਰਦੇ ਹੋ, ਉਦੋਂ ਤੁਸੀਂ ਪ੍ਰਭੂ ਨਾਲ ਗੱਲਾਂ ਕਰਦੇ ਹੋ। ਤੇ ਜਦੋਂ ਵਚਨ ਆਉਂਦਾ, ਉਦੋਂ ਖੁਦਾ ਤੁਹਾਡੇ ਨਾਲ ਗੱਲਾਂ ਕਰਦਾ। ਬੋਲੋ ਹਾਲੇਲੂਇਆ। ਸੋ ਇਸ ਕਰਕੇ ਮੇਰੇ ਪਿਆਰਿਓ, ਤੁਸੀਂ ਇੱਕ ਗੱਲ ਦੱਸੋ, ਨੱਚ ਭੁੜਕ ਕੇ ਘਰਾਂ ਨੂੰ ਚਲੇ ਜਾਣਾ, ਜੇ ਯਹੋਵਾ ਨਾਲ ਗੱਲ ਹੀ ਨਹੀਂ ਹੋਈ ਤੇ ਫਿਰ ਆਰਾਧਨਾ ਕਰਨ ਦਾ ਫਾਇਦਾ ਹੀ ਕੀ ਆ? ਮੇਰੇ ਪਿਆਰਿਓ, ਨੱਚਣਾ ਜਿਹੜਾ ਸੀ ਉਹ ਪੁਰਾਣੇ ਨਿਯਮ ਦਾ ਬਾਹਰੀ ਪ੍ਰਗਟੀਕਰਨ ਸੀ। ਨਵੇਂ ਨੇਮ ਦੇ ਵਿੱਚ ਤੁਸੀਂ ਮੱਤੀ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਪੜ੍ਹ ਲੈਣਾ, ਕਿਤੇ ਵੀ ਤੁਹਾਨੂੰ ਜਿਹੜਾ ਆ ਉਹ ਨੱਚ ਕੇ ਨਵੇਂ ਨੇਮ ਦੀ ਕਲੀਸਿਆ ਨੇ ਆਰਾਧਨਾ ਕੀਤੀ ਹੋਵੇ ਨਹੀਂ ਮਿਲਣਾ। ਹੁਣ ਗੱਲ ਕਰਦਾ ਹਾਂ ਦਾਊਦ ਦੀ। ਦਾਊਦ ਨੱਚਿਆ। ਮੇਰੇ ਪਿਆਰਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦਾਊਦ ਨੇ ਨੱਚਣ ਤੋਂ ਪਹਿਲਾਂ, ਸਭ ਤੋਂ ਪਹਿਲਾਂ ਪੜ੍ਹ ਲਿਓ ਦੂਜਾ ਸ਼ਮੂਏਲ ਉਹਦਾ 6 ਬਾਬ। ਜਦੋਂ ਦਾਊਦ ਨੱਚਿਆ ਨਾ, ਤੇ ਨੱਚਣ ਤੋਂ ਪਹਿਲਾਂ ਵਚਨ 'ਚ ਲਿਖਿਆ, ਉਹਨੇ ਇੱਕ ਬੈਲ ਤੇ ਪਾਲਿਆ ਪੋਸਿਆ ਹੋਇਆ ਬਛੜਾ ਪ੍ਰਭੂ ਦੇ ਲਈ ਬਲੀ ਕੀਤਾ ਸੀ। ਤੇ ਮੇਰੇ ਅਜ਼ੀਜ਼ੋ, ਫੇਰ ਉਹਨੇ ਆਪਣੀ ਕਮਰ ਨੂੰ ਕੱਸਿਆ ਤੇ ਫੇਰ ਉਹ ਨੱਚਿਆ, ਵਚਨ ਦੇ ਵਿੱਚ ਲਿਖਿਆ। ਮੇਰੇ ਅਜ਼ੀਜ਼ੋ, ਇੱਥੇ ਦੋਵੇਂ ਗੱਲਾਂ ਪ੍ਰਗਟ ਹੋ ਗਈਆਂ, ਉਹ ਨੱਚਿਆ ਵੀ ਆ, ਉਹਨੇ ਬਲੀ ਵੀ ਕੀਤੀ ਆ। ਤੇ ਬਹੁਤ ਸਾਰੇ ਸੇਵਕਾਂ ਨੂੰ ਜਦੋਂ ਕਹੀਏ ਨਾ ਕਿ ਪਾਸਟਰ ਸਾਹਿਬ, ਦਾਊਦ ਨੇ ਜੇ ਨੱਚਿਆ ਵੀ ਆ ਤੇ ਬਲੀ ਵੀ ਕੀਤੀ ਆ। ਤੇ ਉਹ ਬਹੁਤ ਸਾਰੇ ਲੋਕ ਭਲਾ ਉਹ ਕੀ ਕਹਿੰਦੇ ਆ, ਉਹ ਤੇ ਪੁਰਾਣੇ ਨੇਮ ਵਿੱਚ ਬਲੀ ਕਰਨਾ ਸੀ, ਨਵੇਂ ਨੇਮ ਵਿੱਚ ਕਿੱਥੇ ਆ? ਪਰ ਮੈਂ ਵੀ ਤੁਹਾਨੂੰ ਇਹੋ ਹੀ ਗੱਲ ਪੁੱਛਣਾ ਚਾਹੁੰਦਾ ਆ, ਦਾਊਦ ਨੇ ਬਲੀ ਵੀ ਚੜ੍ਹਾਈ ਆ ਤੇ ਨੱਚਿਆ ਵੀ ਆ। ਮੇਰੇ ਅਜ਼ੀਜ਼ੋ, ਜੇ ਬਲੀ ਚੜ੍ਹਾਉਣਾ ਪੁਰਾਣੇ ਨੇਮ ਦੇ ਵਿੱਚ ਸੀ ਤੇ ਨੱਚਣਾ ਵੀ ਪੁਰਾਣੇ ਨੇਮ ਦੇ ਵਿੱਚ ਸੀ, ਨਵੇਂ ਨੇਮ ਦੇ ਵਿੱਚ ਇੱਕ ਆਇਤ ਤੁਸੀਂ ਦਿਖਾ ਦਿਓ ਕਿ ਕਲੀਸਿਆ ਨੇ ਨੱਚ ਕੇ ਅਰਾਧਨਾ ਕੀਤੀ ਹੋਵੇ। ਅੱਜ ਤੋਂ ਇਹ ਜਿਹੜਾ ਚੈਨਲ ਆ, ਯਾਨੀ vachan ki sachai, ਮੇਰੇ ਪਿਆਰਿਓ, ਇਹਦੇ ਤੇ ਵੀਡੀਓ ਪਾਉਣੀ ਬੰਦ ਕਰ ਦਾਂਗਾ ਜੇ ਤੁਹਾਡੇ ਵਿੱਚੋਂ ਕੋਈ ਛਾਤੀ ਠੋਕ ਕੇ ਬਾਈਬਲ ਦੇ ਨਵੇਂ ਨੇਮ ਵਿੱਚੋਂ ਆਇਤ ਦੇ ਦੇ ਕਿ ਯੀਸ਼ੂ ਦੀ ਕਲੀਸਿਆ ਨੇ ਕਿਤੇ ਨੱਚ ਕੇ ਅਰਾਧਨਾ ਕੀਤੀ। ਦਾਊਦ ਦੀ ਗੱਲ ਕਰਦੇ ਹੋ, ਦਾਊਦ ਨੇ ਬਲੀ ਵੀ ਚੜ੍ਹਾਈ ਸੀ। ਤੇ ਜੇ ਤੁਸੀਂ ਨੱਚਣਾ ਆ ਤੇ ਫਿਰ ਅੱਜ ਤੋਂ ਕਲੀਸਿਆ ਦੇ ਵਿੱਚ ਦਾਊਦ ਦੇ ਵਾਂਗੂ ਬਲੀ ਵੀ ਕਰਨੀ ਚਾਲੂ ਕਰ ਦਿਓ, ਫਿਰ ਨੱਚਿਓ। ਪਹਿਲਾਂ ਬਲੀ ਚੜ੍ਹਾਇਓ ਜਾਨਵਰਾਂ ਦੀ, ਉਸ ਤੋਂ ਬਾਅਦ ਨੱਚਿਓ। ਦਾਊਦ ਨੇ ਕਿਉਂਕਿ ਪਹਿਲਾਂ ਬਲੀ ਚੜ੍ਹਾਈ ਆ। ਤੇ ਮੇਰੇ ਪਿਆਰਿਓ, ਜੇ ਤੁਸੀਂ ਨੱਚਣ ਨੂੰ ਲੈ ਕੇ ਤੁਰੇ ਹੋ ਤੇ ਫਿਰ ਬਲੀ ਵੀ ਕਰ ਲਓ। ਤੇ ਜੇ ਤੁਸੀਂ ਕਹਿੰਦੇ ਹੋ ਪੁਰਾਣੇ ਨੇਮ ਵਿੱਚ ਬਲੀ ਸੀ ਤੇ ਨਵੇਂ ਨੇਮ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਬਲੀ ਨਹੀਂ ਆ ਤੇ ਨੱਚਣਾ ਵੀ ਨਹੀਂ ਆ, ਤੁਹਾਨੂੰ ਕਿਤੇ ਮਿਲਣਾ ਹੀ ਨਹੀਂ ਨੱਚ ਕੇ ਅਰਾਧਨਾ। ਮੈਂ ਇੱਕ ਲਾਸਟ ਵਚਨ ਤੁਹਾਡੇ ਲਈ ਪੜ੍ਹਨਾ ਚਾਹੁੰਦਾ, ਯਕੂਬ ਦੀ ਕਿਤਾਬ ਆਪਾਂ ਪੜ੍ਹ ਲਵਾਂਗੇ, ਉਹਦਾ 5 ਬਾਬ 5 ਦਾ 13। यदि तुम में कोई दुखी है तो वह प्रार्थना करे, यदि आनंदित है तो वह स्तुति के भजन गाए। ਬੋਲੋ ਹਾਲੇਲੂਇਆ। ਮੇਰੇ ਪਿਆਰਿਓ, ਇੱਥੇ ਯਕੂਬ ਪ੍ਰਭੂ ਦਾ ਦਾਸ ਸਾਫ਼ ਕਲੀਅਰ ਕਰ ਰਿਹਾ, ਜੇ ਤੁਹਾਡੇ ਵਿੱਚ ਕੋਈ ਦੁਖੀ ਆ ਤੇ ਕੀ ਕਰੋ? ਪ੍ਰਾਰਥਨਾ ਕਰੋ। ਤੇ ਜੇ ਆਨੰਦਿਤ ਹੋ ਤੇ ਸਤੂਤੀ ਦੇ ਭਜਨ ਗਾਓ। ਵਚਨ 'ਚ ਲਿਖਿਆ, ਨੱਚੋ ਨਹੀਂ ਜੇ ਲਿਖਿਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਨੱਚਣਾ ਹੀ ਆਨੰਦ ਕਰਨਾ ਆ। ਪਰ ਮੇਰੇ ਪਿਆਰਿਓ, ਪੌਲੁਸ ਪ੍ਰਭੂ ਦਾ ਦਾਸ ਕਹਿੰਦਾ, ਮੈਂ ਪ੍ਰਭੂ 'ਚ ਸਦਾ ਆਨੰਦਿਤ ਹਾਂ। ਤੇ ਉਹ ਆਨੰਦਿਤ ਵੀ ਹੀ, ਕਿਤੇ ਨੱਚਦੇ ਦਾ ਉਹਦਾ ਇੱਕ ਵਚਨ ਹੈਗਾ ਕਿ ਜੇ ਤੁਹਾਨੂੰ ਕੀ ਲੱਗਦਾ ਨੱਚਣਾ ਹੀ ਆਨੰਦਿਤ ਆ? ਨਹੀਂ ਮੇਰੇ ਪ੍ਰਿਯੋ, ਆਨੰਦ ਜਿਹੜਾ ਵਾ ਉਹ ਆਤਮਿਕ ਅਵਸਥਾ ਨੂੰ ਦਰਸਾਉਂਦਾ ਆ। ਤੇ ਜੇ ਸਾਡੇ ਜੀਵਨ ਦੇ ਵਿੱਚ ਕਿੰਨੀਆਂ ਵੀ ਵੱਡੀਆਂ ਪਰੇਸ਼ਾਨੀਆਂ ਨਹੀਂ ਆ, ਜੇ ਆਨੰਦ ਦੇ ਵਿੱਚ ਹੋ ਤੁਸੀਂ, ਤੇ ਤੁਸੀਂ ਆਪਣੀ ਵੱਡੀ ਪਰੇਸ਼ਾਨੀ ਦੇ ਵਿੱਚ ਵੀ ਮੇਰੇ ਪ੍ਰਿਯੋ ਆਨੰਦਿਤ ਰਹੋਗੇ। ਆਨੰਦਿਤ ਜਿਹੜਾ ਵਾ ਉਹ ਨੱਚਣ ਨੂੰ ਨਹੀਂ ਕਹਿੰਦੇ ਮੇਰੇ ਅਜ਼ੀਜ਼ੋ, ਪਰਮੇਸ਼ਵਰ ਦੇ ਵਿੱਚ ਸਰਗਰਮ ਰਹਿਣਾ, ਪਰਮੇਸ਼ਵਰ ਦੇ ਵਿੱਚ ਉਹ ਆਨੰਦ ਦੇ ਵਿੱਚ ਰਹਿਣਾ, ਭਾਵੇਂ ਕਿੰਨੀ ਵੀ ਤਗੜੀ ਤੁਹਾਡੇ ਤੇ ਵਿਪੱਤੀ ਕਿਉਂ ਨਾ ਹੋਵੇ। ਪੌਲੁਸ ਨੇ ਕਿੰਨੀਆਂ ਵਿਪੱਤੀਆਂ ਵੇਖੀਆਂ, ਜਹਾਜ਼ ਟੁੱਟ ਗਏ, ਬੇਤਾਂ ਖਾਧੀਆਂ, ਪੱਥਰ ਖਾਧੇ, ਫਿਰ ਵੀ ਕਹਿੰਦਾ ਮੈਂ ਪਰਮੇਸ਼ਰ ਦੇ ਵਿੱਚ ਕੀ ਆ? ਆਨੰਦ ਆ। ਉਹ ਨੱਚਦਾ ਨਹੀਂ ਸੀ। ਤੇ ਅਜ਼ੀਜ਼ੋ, ਆਨੰਦ ਦਾ ਮਤਲਬ ਨੱਚਣਾ ਨਹੀਂ ਹੈ। ਇੱਥੇ ਵਚਨ ਕੀ ਕਹਿ ਰਿਹਾ? ਜੇ ਤੁਹਾਡੇ ਵਿੱਚੋਂ ਕੋਈ ਦੁਖੀ ਹੈ ਤੇ ਕੀ ਕਰੇ? ਪ੍ਰਾਰਥਨਾ ਕਰੇ। ਤੇ ਜੇ ਆਨੰਦਿਤ ਆ, ਤੇ ਜਿਹੜੇ ਕਹਿੰਦੇ ਨਾ ਅਸੀਂ ਨੱਚ ਕੇ ਆਨੰਦ ਪ੍ਰਗਟ ਕਰਦੇ ਆ, ਇੱਥੇ ਲਿਖਿਆ ਜੇ ਆਨੰਦਿਤ ਆ ਤੇ ਸਤੂਤੀ ਦੇ ਕੀ ਗਾਓ? ਭਜਨ ਗਾਓ। ਸੋ ਮੇਰੇ ਪ੍ਰਿਯੋ, ਮੈਂ ਆਸ਼ਾ ਕਰਦਾ ਹਾਂ ਕਿ ਅੱਜ ਦੇ ਵਚਨ ਦੇ ਅਨੁਸਾਰ ਤੁਹਾਡੀਆਂ ਬਹੁਤ ਸਾਰੀਆਂ ਦੁਵਿਧਾ ਜਿਹੜੀਆਂ ਆ ਉਹ ਦੂਰ ਹੋਈਆਂ ਵਾ। ਤੇ ਮਸੀਹ ਕਲੀਸਿਆ ਨੂੰ ਡਾਂਸ ਕਲੱਬ ਨਾ ਬਣਾਓ। ਅਰਾਧਨਾ ਜਿਹੜੀ ਆ ਉਹ ਆਤਮਿਕ ਆ, ਪਰਮੇਸ਼ਵਰ ਦੇ ਨਾਲ ਗੱਲਾਂ ਕਰਨੀਆਂ, ਗੱਲਾਂ ਕਰੋ ਨਾ। ਤੁਸੀਂ ਤੇ ਮਨੋਰੰਜਨ ਕਰਕੇ ਘਰਾਂ ਨੂੰ ਜਾ ਰਹੇ ਹੋ। ਮੇਰੇ ਪਿਆਰਿਓ, ਮਨੋਰੰਜਨ ਕਰਨਾ ਖੁਦਾ ਦੇ ਨਾਲ ਗੱਲ ਨਹੀਂ ਹੁੰਦੀ। ਤੁਸੀਂ ਮਨੋਰੰਜਨ ਕਰਕੇ ਕੋਈ ਉਹਨੂੰ ਦੇਖ ਕੇ ਨੱਚ ਰਿਹਾ, ਕੋਈ ਉਹਨੂੰ ਦੇਖ ਕੇ ਨੱਚ ਰਿਹਾ, ਤੁਸੀਂ ਨੱਚ ਕੁੱਦ ਕੇ ਮਨੋਰੰਜਨ ਕਰਕੇ ਘਰਾਂ ਨੂੰ ਚੱਲ ਜਾਂਦੇ ਹੋ। ਗੱਲਾਂ ਤੇ ਤੁਸੀਂ ਪਰਮੇਸ਼ਵਰ ਦੇ ਨਾਲ ਕਰਨ ਲਈ ਆਏ ਸੀ ਤੇ ਗੱਲ ਤੇ ਤੁਹਾਡੀ ਤੁਹਾਡੇ ਬਾਪ ਨਾਲ ਹੋਈ ਨਹੀਂ, ਪਰੰਤੂ ਤੁਸੀਂ ਆਪਣੇ ਆਪ ਦੇ ਵਿੱਚ ਹੀ ਇੱਕ ਦੂਜੇ ਨੂੰ ਖੁਸ਼ ਕਰਕੇ ਘਰਾਂ ਨੂੰ ਚੱਲ ਗਏ, ਤੇ ਫਾਇਦਾ ਕੀ ਆ? ਮੇਰੇ ਪਿਆਰਿਓ, ਅਰਾਧਨਾ ਪ੍ਰਾਰਥਨਾ ਦੇ ਨਾਲ ਤੁਸੀਂ ਬਾਪ ਦੇ ਨਾਲ ਗੱਲ ਕਰਕੇ ਆਪਣੇ ਨਜ਼ਦੀਕੀ ਸੰਬੰਧ ਨੂੰ ਖੁਦਾ ਦੇ ਨਾਲ ਕਾਇਮ ਕਰਦੇ ਹੋ। ਪਰ ਸ਼ੈਤਾਨ ਨਹੀਂ ਚਾਹੁੰਦਾ ਤੁਹਾਡਾ ਨਜ਼ਦੀਕੀ ਸੰਬੰਧ ਜਿਹੜਾ ਆ ਉਹ ਪ੍ਰਭੂ ਦੇ ਨਾਲ ਮਜ਼ਬੂਤ ਹੋਵੇ। ਉਹ ਚਾਹੁੰਦਾ ਅਰਾਧਨਾ ਤੁਸੀਂ ਮਿਲਾਵਟ ਕਰਕੇ ਨੱਚ ਭੁੜਕ ਕੇ ਆਪਣੇ ਘਰਾਂ ਨੂੰ ਚੱਲ ਜਾਓ, ਮਨੋਰੰਜਨ ਕਰਕੇ ਘਰਾਂ ਨੂੰ ਚੱਲ ਜਾਓ, ਬਸ ਠੀਕ ਹੈ। ਸ਼ੈਤਾਨ ਇਹੋ ਤੇ ਚਾਹੁੰਦਾ। ਇਸ ਕਰਕੇ ਪੰਜਾਬ ਦੇ ਲੋਕੋ, ਸਾਵਧਾਨ ਹੋ ਜਾਓ। ਨੱਚਣਾ ਸਹੀ ਅਰਾਧਨਾ ਨਹੀਂ ਆ। ਨਵੇਂ ਨੇਮ ਦੇ ਅਨੁਸਾਰ ਅਰਾਧਨਾ ਦੇ ਵਿੱਚ ਬਾਹਰੀ ਜਾਂ ਸਰੀਰਕ ਪ੍ਰਗਟੀਕਰਨ ਬਿਲਕੁਲ ਨਹੀਂ ਜੇ ਹੈਗੇ। ਹੁਣ ਜਿਹੜੀ ਅਰਾਧਨਾ ਉਹ ਆਤਮਾ ਤੇ ਸੱਚਾਈ ਦੀ ਅਰਾਧਨਾ ਆ, ਭਗਤੀ ਅਤੇ ਭੈ ਦੀ ਅਰਾਧਨਾ ਆ, ਜਿਹਦੇ ਵਿੱਚ ਨੱਚਣ ਦਾ ਨਵੇਂ ਨੇਮ ਦੀ ਅਰਾਧਨਾ ਦੇ ਅਨੁਸਾਰ ਕੋਈ ਕੰਮ ਨਹੀਂ ਜੇ ਹੈਗਾ। ਇਸ ਕਰਕੇ ਸਹੀ ਅਰਾਧਨਾ ਕਰੋ ਤਾਂ ਕਿ ਤੁਹਾਡਾ ਜਿਹੜਾ ਨਜ਼ਦੀਕੀ ਸੰਬੰਧ ਆ ਉਹ ਤੁਹਾਡੇ ਬਾਪ ਨਾਲ ਸਹੀ ਹੋਵੇ। ਸੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਇਹਨਾਂ ਵਚਨਾਂ ਦੇ ਦੁਆਰਾ ਆਸ਼ੀਸ਼ ਦੇਵੇ। ਜੈ ਮਸੀਹ ਦੀ। God bless you. ਪ੍ਰਭੂ ਆਸ਼ੀਸ਼ ਦੇਵੇ।